ਤੜਕੇ ਤੜਕੇ ਦਿਮਾਗ ਖਰਾਬ ਕਰਕੇ ਰੱਖ ਦਿੰਦੀ ਆ ਮੇਰਾ। ਪਤਾ ਨਹੀਂ ਤੇਰੇ ਮਾਪੇ ਨੇ ਤੈਨੂੰ ਕੀ ਸਿਖਾ ਕੇ ਭੇਜਿਆ। ਜੀ ਤਾਂ ਕਰਦਾ ਨਾ ਤੇਰਾ ਇੱਥੇ ਹੀ ਗਲ ਘੁੱਟ ਕੇ ਮਾਰ ਦਿਆਂ। ਤੂੰ ਐ ਕਰੀ, ਬਾਜ਼ਾਰ ਚੱਲਦੇ ਆਪਾਂ ਸ਼ਹਿਰ, ਜੋ ਤੂੰ ਲੈਣਾ ਲੈ ਲਈ, ਚੁੱਪ ਕਰਕੇ ਹੱਥ ਰੱਖੀ ਜਾਈ, ਮੈਂ ਉਹੀ ਲੈ ਕੇ ਦੇ ਦੂੰਗਾ।
ਹਾਂ। ਬਸ ਠੀਕ ਹੈ, ਚਲੋ ਫਿਰ।
ਚੱਲੀਏ ਫਿਰ?
ਚਲੋ।
ਚੱਲ ਆ ਜਾ।
ਕੱਲ ਹਰਜੀਤ ਬਾਈ ਕਿਸੇ ਜਨਾਨੀ ਨੂੰ ਘੁਮਾਉਂਦਾ ਫਿਰਦਾ ਸੀ ਬਾਜ਼ਾਰ 'ਚ।
ਹੁਣ ਮੇਰੇ ਦਿਮਾਗ 'ਚ ਆ ਰਹੀ ਇਹ ਗੱਲ, ਜਦ ਤੈਂ ਦੱਸਿਆ ਨਾ ਮੈਨੂੰ ਵੀ ਕਿਸੇ ਪਾਸਲੀ ਜਨਾਨੀ ਨੂੰ ਘੁਮਾਉਂਦਾ ਫਿਰਦਾ ਸੀ ਉਹ, ਤਾਂ ਹੀ ਨਹੀਂ ਬਹੂ ਨਾਲ ਸਿੱਧੇ ਮੂੰਹ ਗੱਲ ਕਰਦਾ।
<laughs> ਕਿੱਦਾਂ ਦੀਆਂ ਗੱਲਾਂ ਕਰਦੀ ਐ? ਉਹ ਤੇਰੇ ਹੱਥੋਂ ਤਾਂ ਮੈਂ ਜ਼ਹਿਰ ਵੀ ਪੀ ਲਾਂ, ਤੂੰ ਹੁਕਮ ਕਰ। ਕਮਾਲ ਕਰੀ ਜਾਂਦੀ ਆ ਯਾਰ, ਤੈਨੂੰ ਪਤਾ ਮੈਂ ਤੈਨੂੰ ਕਿੰਨਾ ਪਿਆਰ ਕਰਦਾ। ਬਸ ਫਿਰ ਕਹਿਣ ਦੀ ਕੀ ਲੋੜ ਆ? ਤੇ ਤੂੰ ਹੁਕਮ ਤਾਂ ਕਰ, ਮੈਂ ਤਾਂ ਹੁਣ ਆਇਆ ਨਾ ਮਿਲਣ।
ਛੇਤੀ ਚਾਹ ਦਵਾਂ ਜਾ ਕੇ ਇਹਨਾਂ ਨੂੰ, ਇਹਨਾਂ ਨੇ ਫਿਰ ਕਿਤੇ ਜਾਣਾ ਹੋਣਾ।
ਲੈ ਤੂੰ ਬੁਲਾਵੇਂ ਮੈਂ ਨਾ ਆਵਾਂ? ਤੂੰ ਦੱਸ ਕਿੱਥੇ ਆਵਾਂ, ਮੇਰੇ ਨਾਲ ਤਾਂ ਉਹ ਗੱਲ ਹੋ ਜਾਣੀ ਹੈ। ਇੱਕ ਗਾਣਾ ਨਹੀਂ ਸੁਣਾਉਂਦੇ, ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ। ਦੱਸ ਕਿੱਥੇ ਆਵਾਂ? ਇੱਕ ਮਿੰਟ, ਮੈਂ ਫਿਰ ਕਰਦਾ ਗੱਲ।
ਆ ਲਓ ਜੀ ਚਾਹ।
ਰੱਖ ਦੇ ਇੱਥੇ।
ਅ, ਪੀ ਲਓ, ਠੰਡੀ ਹੋ ਜਾਣੀ ਹੈ ਪਈ ਪਈ ਫਿਰ।
ਤਾਂ ਮੈਨੂੰ ਗੱਲ ਦੱਸ, ਤੈਨੂੰ ਇੱਕ ਕੱਪ ਚਾਹ ਨੂੰ ਕਿਹਾ ਸੀਗਾ, ਨਾ ਕਿ ਵੀਹ ਬੰਦੇ ਦੀ ਚਾਹ। ਘੰਟਾ ਹੋ ਗਿਆ ਤੈਨੂੰ ਚਾਹ ਬਣਾਉਣ ਗਈ ਨੂੰ।
ਜੀ ਚਾਹ ਧਰ ਕੇ ਨਾ ਮੈਂ ਬਾਪੂ ਜੀ ਨੂੰ ਪਾਣੀ ਫੜਾਉਣ ਲੱਗ ਗਈ ਸੀ, ਮੈਨੂੰ ਲੱਗਦਾ ਤਾਂ ਟਾਈਮ ਲੱਗ ਗਿਆ ਹੋਣਾ।
ਅੱਛਾ, ਬਾਪੂ ਦਾ ਪਾਣੀ ਜ਼ਰੂਰੀ ਹੋ ਗਿਆ, ਮੇਰੀ ਚਾਹ ਜ਼ਰੂਰੀ ਨਹੀਂ ਸੀ? ਤੈਨੂੰ ਕਿੰਨੇ ਵਾਰੀ ਕਿਹਾ ਵੀ ਮੇਰਾ ਕੰਮ ਪਹਿਲਾਂ ਕਰਿਆ ਕਰ, ਬਾਕੀ ਕੰਮ ਬਾਅਦ ਚੋਂ।
ਜੀ ਬਾਪੂ ਜੀ ਦੀ ਨਾ ਤਬੀਅਤ ਖਰਾਬ ਆ, ਤੁਹਾਨੂੰ ਪਤਾ, ਉਹ ਦਵਾਈ ਲੈਣੀ ਸੀ ਬਾਪੂ ਜੀ ਨੇ, ਤਾਂ ਪਹਿਲਾਂ ਉਹਨਾਂ ਨੂੰ ਪਾਣੀ ਫੜਾਉਣ ਲੱਗ ਗਈ ਸੀ।
ਆਹ ਕੀ ਹੈ? ਕੀ ਹੈ ਇਹ?
ਕੀ ਗੱਲ ਹੋ ਗਈ? ਕੀ
ਤੱਤਾ ਪਾਣੀ ਮੇਰੇ ਮੱਥੇ ਮਾਰਿਆ, ਨਾ ਇਹ ਚ ਮਿੱਠਾ, ਨਾ ਪੱਤੀ, ਨਾ ਦੁੱਧ। ਉਹ ਚਾਰ ਕਿਲੋ ਦੁੱਧ ਆਉਂਦਾ ਘਰੇ, ਕਿੱਥੇ ਜਾਂਦਾ ਉਹ?
ਜੀ ਚਾਹ ਵਧੀਆ ਤਾਂ ਬਣਾਈ ਆ ਮੈਂ।
ਤੂੰ ਪੀ ਕੇ ਦੇਖ, ਤੇਰੀਆਂ ਅੱਖਾਂ ਫੁੱਟੀਆਂ ਨੇ? ਚਾਹ ਹੈ ਕੋਈ?
ਕੋਈ ਗੱਲ ਨਹੀਂ ਜੀ, ਜੇ ਚਾਹ ਨਹੀਂ ਵਧੀਆ ਲੱਗੀ ਮੈਂ ਦੁਬਾਰਾ ਬਣਾ ਲੈਣੀ ਆ।
ਬਸ ਕਰ, ਆ ਪਹਿਲਾਂ ਜਿਹਾ ਲੱਲਰ ਲਾਤਾ, ਹੁਣ ਉਹ ਜੀ ਸਵਾਹ ਫੇਰ ਡਾ ਦੇਗੀ। ਤੇਰੀਆਂ ਅੱਖਾਂ ਫੁੱਟੀਆਂ ਹੋਈਆਂ ਨੇ ਜਾਂ ਤੇਰਾ ਦਿਮਾਗ ਨਹੀਂ ਕੰਮ ਕਰਦਾ? ਖਾਣ ਵੇਲੇ ਤਾਂ ਮੂਹਰੇ ਰਹਿਣੀ ਆ, ਕੰਮ ਵੇਲੇ ਪਿੱਛੇ। ਤੈਨੂੰ ਕਿੰਨੇ ਵਾਰ ਸਮਝਾਇਆ ਕਿ ਮੇਰਾ ਖਾਣਾ ਪੀਣਾ ਵਧੀਆ ਹੋਣਾ ਚਾਹੀਦਾਗਾ।
ਜੀ ਆਪਦੇ ਵੱਲੋਂ ਤਾਂ ਮੈਂ ਵਧੀਆ ਹੀ ਚੀਜ਼ ਬਣਾਉਣੀ ਆ, ਜਦੋਂ ਆਪ ਟੇਸਟ ਕਰਕੇ ਦੇਖਦੀ ਆ ਉਦੋਂ ਵੀ ਠੀਕ ਹੁੰਦੀ ਆ, ਪਰ ਤੁਹਾਨੂੰ ਪਤਾ ਨਹੀਂ ਕਾਹਤੋਂ ਨਹੀਂ ਪਸੰਦ ਆਉਂਦੀ।
ਅੱਛਾ, ਮੇਰੇ ਨਾਲ ਜ਼ਬਾਨ ਲੜਾਉਣੀ ਹੈ?
ਨਹੀਂ ਨਹੀਂ ਜੀ, ਮੈਂ ਤਾਂ ਸਹਿ ਸੁਭਾਈ ਗੱਲ ਕਰੀ ਸੀ।
ਕਰੀ ਸਹਿ ਸੁਭਾਅ ਗੱਲ? ਉਹ ਜਿਹੜੀ ਚੀਜ਼ ਮੈਂ ਖਾਣੀ ਆ, ਮੈਨੂੰ ਪਤਾ ਉਹਦਾ ਟੈਸਟ ਕਿੱਦਾਂ ਹੋਣਾ ਚਾਹੀਦਾ। ਤੇਰਾ ਬਣਾਇਆ ਤਾਂ ਮੈਨੂੰ ਬਿਲਕੁਲ ਵੀ ਕੋਈ ਸਵਾਦ ਨਹੀਂ ਲੱਗਦਾ।
ਜੇ ਕੋਈ ਗੱਲ ਨਹੀਂ, ਕਹਿ ਤਾਂ ਦਿੱਤਾ ਵੀ ਦੁਬਾਰਾ ਚਾਹ ਬਣਾ ਲੈਣੀ ਆ, ਇਸ ਇੰਨਾ ਗੁੱਸੇ ਹੋਣ ਵਾਲੀ ਕੀ ਗੱਲ ਹੈ?
ਬਣਾ ਲਿਆਉਂਦੀ ਆ, ਤੜਕੇ ਤੜਕੇ ਦਿਮਾਗ ਖਰਾਬ ਕਰਕੇ ਰੱਖ ਦਿੰਦੀ ਆ ਮੇਰਾ। ਪਤਾ ਨਹੀਂ ਤੇਰੇ ਮਾਪੇ ਨੇ ਤੈਨੂੰ ਕੀ ਸਿਖਾ ਕੇ ਭੇਜਿਆ। ਕਾ ਬਾਪੂ ਨੇ ਤੈਨੂੰ ਵੀਹ ਵਾਰੀ ਕਿਹਾ ਸੀ ਵੀ ਕੋਈ ਚੱਜ ਦੇ ਘਰ ਦਾ ਰਿਸ਼ਤਾ ਲੈ ਲਾ, ਮੈਨੂੰ ਆਪਣੀ ਮਨਪਸੰਦ ਨਾਲ ਕਰਵਾ ਲੈਣ ਦੇ। ਉਹ ਬੇਭਾਗ ਮਾਰੀ ਮੱਥੇ ਮੇਰੇ। ਜੀ ਤਾਂ ਕਰਦਾ ਨਾ ਤੇਰਾ ਇੱਥੇ ਹੀ ਗਲ ਘੁੱਟ ਕੇ ਮਾਰ ਦਿਆਂ, ਪਰ ਡਰਦਾ ਬਦਨਾਮੀ ਤੋਂ ਵੀ ਲੋਕ ਕੀ ਕਹਿਣਗੇ। ਜਦ ਫੇਰ ਤੋਂ ਖੜੀਆਂ ਸਰਾਣੇ ਆ ਜੇ ਮੇਰੇ। ਕੀ ਕਰਾਂ ਯਾਰ, ਇਹਨੂੰ ਕਿਵੇਂ ਆਪਣੇ ਮਗਰੋਂ ਲਾਹਾਂ? ਕੋਈ ਨਾ ਕੋਈ ਸਕੀਮ ਤਾਂ ਲਾਉਣੀ ਪੈਣੀ ਹੈ, ਐ ਤਾਂ ਇਹਨੇ ਮੇਰਾ ਜੀਣਾ ਹਰਾਮ ਕਰ ਦੇਣਾ।
ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਦਾ ਰੌਲਾ ਕੀ ਆ, ਕੀ ਫਸਿਆ ਇਹਨਾਂ ਦਾ। ਸੂਰਜ ਮਗਰੋਂ ਚੜਦਾ, ਇਹਨਾਂ ਦੀ ਕਿਚਕਿਚ ਪਹਿਲਾਂ ਸ਼ੁਰੂ ਹੋ ਜਾਂਦੀ ਆ। ਉਹ ਭਲਿਆ ਮਾਨਸਾ, ਵੀ ਤੈਨੂੰ ਇੰਨੀ ਚੰਗੀ ਘਰ ਵਾਲੀ ਮਿਲੀ ਆ, ਤੇਰੇ ਕੁਛ ਨਖਰੇ ਥੱਲੇ ਨਹੀਂ ਆਉਂਦਾ। ਸਾਰਾ ਕੁਛ ਕਰਦੀ ਆ ਵਿਚਾਰੀ ਉਹ, ਤੜਕੀ ਲੱਗ ਜੂ ਕੰਮ ਕਰਨ, ਪਰ ਇਹਨੇ ਮਾਂ ਦੇ ਪੁੱਤ ਨੇ ਤੜਕੀ ਖੜੀ ਸੋਹਣੀ ਕਰ ਲੈਣੀ ਆ, ਬਹਾਨਾ ਭਾਲ। ਉਹ ਮੁੰਡਿਆ, ਗੱਲ ਸੁਣ ਮੇਰੀ।
ਹਾਂ ਬਾਪੂ।
ਕੀ ਹੋਇਆ ਓਏ, ਕਿਉਂ ਲੜਦਾ ਬਹੂ ਨਾਲ?
ਤੈਨੂੰ ਕਿਹੜਾ ਪਤਾ ਨਹੀਂ ਵੀ ਕਿਉਂ ਲੜਦਾ ਗਾ? ਦਿਮਾਗ ਖਰਾਬ ਕਰਕੇ ਰੱਖ ਰੱਖਿਆ ਮੇਰਾ ਇਹਨੇ।
ਉਹ ਦਿਮਾਗ ਖਰਾਬ ਕਰਨ ਨੂੰ ਕੀ ਕਹਦਾ ਤੈਨੂੰ ਨੇ? ਮੈਂ ਤਾਂ ਕੋਈ ਦੇਖਦਾ ਨਹੀਂ ਹੈਗਾ, ਇੰਨੀ ਭਲੇ ਮਾਨਸ ਹੈਗੀ ਆ ਉਹ, ਕਰਤਾ ਇਹਦਾ ਦਿਮਾਗ ਖਰਾਬ।
ਆਹੋ, ਤੈਨੂੰ ਤਾਂ ਭਲੀ ਮਾਨਸ ਲੱਗਣੀ ਸੀ, ਉਹ ਕੁਛ ਕਰਨਾ ਨਹੀਂ ਆਉਂਦਾ, ਧਰਨਾ ਨਹੀਂ ਆਉਂਦਾ। ਆ ਚਾਹ ਨੂੰ ਕਿਹਾ ਸੀਗਾ, ਮੂਤ ਵਰਗੀ ਬਣਾ ਕੇ ਮੱਥੇ ਮਾਰੀ। ਨਾ ਰੋਟੀ ਸਬਜ਼ੀਆਂ ਦੇ ਚੱਜ ਨਾਲ, ਜਿਹੜਾ ਕੰਮ ਕਹਿਣਾ ਨਾ ਫਾਹਾ ਵੱਢ ਕੇ ਛੱਡਦੀ ਆ।
ਉਹ ਭਾਈ, ਮੈਂ ਵੀ ਇਸੇ ਘਰ 'ਚ ਰਹਿਣਾ, ਚਾਹ ਪਾਣੀ ਰੋਟੀ ਮੈਂ ਵੀ ਖਾਣਾ, ਮੈਨੂੰ ਤਾਂ ਕੋਈ ਦਿਖਦਾ ਨਹੀਂ ਇਹ 'ਚ। ਇੰਨੀ ਵਧੀਆ ਸਾਰਾ ਕੁਝ ਬਣਾਉਂਦੀ ਆ ਉਹ, ਪਰ ਤੇਰੇ ਨਹੀਂ ਕੁਛ ਨਖਰੇ ਥੱਲੇ ਆਂਦਾ, ਤੂੰ ਇਹਨੂੰ ਕੋਚਾਂ ਕੱਢਦਾ।
ਆਹੋ, ਮੈਂ ਇਹਨੂੰ ਕੋਚਾ ਕੱਢਦਾ ਵਾਂ, ਤੂੰ ਕੱਢੇਗਾ ਵੀ ਕਿਉਂ? ਤੂੰ ਵਿਆਹ ਕੇ ਜੋ ਲਿਆ, ਰਿਸ਼ਤਾ ਮੂਹਰੇ ਹੋ ਕੇ ਲੈ ਕੇ ਆਇਆ। ਉਹ ਬਾਪੂ, ਤੈਨੂੰ ਕਿੰਨੇ ਵਾਰੀ ਕਿਹਾ ਸੀਗਾ ਵੀ ਮੈਂ ਇਹ ਰਿਸ਼ਤਾ ਨਹੀਂ ਲੈਣਾ, ਨਹੀਂ ਲੈਣਾ। ਤੂੰ ਧੱਕੇ ਨਾਲ ਮੇਰਾ ਵਿਆਹ ਕਰਵਾਇਆ, ਧੱਕੇ ਨਾਲ ਟੰਗਿਆ ਮੈਨੂੰ। ਉਹ ਤਾਂ ਕਹਿੰਦਾ ਸੀਗਾ ਉਹ ਤਾਂ ਤੇਰੀ ਬੇਬੇ ਨਹੀਂ ਹੈਗੀ, ਘਰੇ ਰੋਟੀ ਵਾਲੀ ਆ ਜਾਊਗੀ। ਆ ਗਈ ਰੋਟੀ ਵਾਲੀ।
ਉਹ ਫਿਰ ਮਾੜਾ ਕਰਤਾ ਕੁਛ ਮੈਂ? ਰੋਟੀ ਪੱਕਦੀ ਹੋਗੀ ਔਰ ਨਾਲੇ ਵਿਆਹ ਤਾਂ ਕਰਨਾ ਹੀ ਸੀ, ਅੱਜ ਨਹੀਂ ਤਾਂ ਕੱਲ। ਉਹ ਮੈਨੂੰ ਵੀ ਐਂ ਤੀ ਚੱਲ ਜਿਉਂਦੇ ਜੀ ਵਿਆਹ ਦੇਖ ਜੂਗਾ। ਨਾਲੇ ਮੇਰੀ ਗੱਲ ਸੁਣ, ਉਹ 'ਚ ਕੋਈ ਕਮੀ ਨਹੀਂ, ਸਿਰਫ ਤੈਨੂੰ ਕਮੀਆਂ ਦਿਖਦੀਆਂ ਨੇ। ਮੈਨੂੰ ਇੱਕ ਗੱਲ ਦੱਸ ਦੇ ਵੀ ਬਹੂ 'ਚ ਨੁਕਸ ਕੀ ਆ?
ਬਾਪੂ, ਇੱਕ ਗੱਲ ਤੂੰ ਵੀ ਮੈਨੂੰ ਦੱਸ ਦੇ ਵੀ ਉਹਦੇ ਚ ਸਹੀ ਕੀ ਹੈ। ਗੱਲ ਗੱਲ ਤੇ ਉਹਦੀ ਤਾਰੀਫਾਂ ਕਰਦਾ ਰਹਿਣਾ, ਗੱਲ ਗੱਲ ਤੇ ਮੈਨੂੰ ਬੋਲਦਾ ਰਹਿਣਾਗਾ। ਕਦੇ ਗੌਰ ਨਾਲ ਦੇਖ ਵੀ ਤੇਰਾ ਪੁੱਤ ਖੁਸ਼ ਹੋਇਆ ਉਹਦੇ ਤੋਂ? ਨਹੀਂ ਹੋਇਆ। ਤੂੰ ਕਹਿੰਦਾ ਜਿਉਂਦੇ ਜੀ ਵਿਆਹ ਕਰਦੇ ਆ, ਵਿਆਹ ਤਾਂ ਤੂੰ ਕਰਤਾ, ਆ ਹੁਣ ਜਿਉਂਦੇ ਜੀ ਕਲੇਸ਼ ਵੀ ਦੇਖ ਲੈ। ਤੇ ਰਹੀ ਗੱਲ ਨੁਕਸ ਦੀ, ਸਭ ਤੋਂ ਵੱਡਾ ਨੁਕਸ ਇਹਦੇ ਚ ਇਹ ਆ ਕਿ ਉਹ ਮੈਨੂੰ ਪਸੰਦ ਨਹੀਂ ਹੈਗੀ। ਜੇ ਉਹ ਇਸ ਘਰ 'ਚ ਰਹੂਗੀ ਨਾ, ਇਸ ਘਰ 'ਚ ਕਲੇਸ਼ ਵੀ ਆਈ ਰਹੂਗਾ।
ਮੈਂ ਵੀ ਦੇਖਦਾ ਕਿਵੇਂ ਕਰਦਾ ਤੂੰ ਕਲੇਸ਼। ਉਹ ਇੰਨੀ ਚੰਗੀ ਘਰ ਵਾਲੀ ਮਿਲੀ ਆ, ਲੋਕ ਤਾਂ ਤਰਸਦੇ ਨੇ ਚੰਗੇ ਰਿਸ਼ਤਿਆਂ ਨੂੰ। ਇਹਨੂੰ ਮਿਲਿਆ, ਇਹਨੂੰ ਸਾਹਮਣਾ ਨਹੀਂ ਆ ਰਿਹਾ। ਮੈਂ ਤਾਂ ਇਹ ਨਹੀਂ ਸਮਝ ਆਉਂਦੀ ਵੀ ਇਹਨੂੰ ਹੋਇਆ ਕੀ ਆ, ਮੁੰਡਾ ਚਾਹੁੰਦਾ ਕੀ ਆ, ਇਹ ਕਲੇਸ਼ ਕਿਹੜੀ ਗੱਲ ਦਾ? ਕੋਈ ਨਾ ਪੁੱਤਰਾ, ਮੇਰਾ ਬੋਲਿਆ ਯਾਦ ਰੱਖੀ, ਜੇ ਤੇਰੇ ਆਹੀ ਲੱਛਣ ਰਹੇ ਨਾ, ਪਛਤਾਏਗਾ ਇੱਕ ਦਿਨ।
ਕਿੰਨਾ ਟਾਈਮ ਹੋ ਗਿਆ ਦੱਸ, ਫੋਨ ਕਰੇ ਨੂੰ ਵੀ ਹੁਣ ਤੱਕ ਨਹੀਂ ਆਇਆ, ਪਤਾ ਨਹੀਂ ਕਿੱਥੇ ਰਹਿ ਗਿਆ। ਐਨੇ ਪਤਾ ਨਹੀਂ ਇਹਨੂੰ ਕਿਹੜੇ ਕੰਮ ਨੇ ਘਰੇ ਜਿਹੜੇ ਇਹਦੇ ਮੁੱਕਦੇ ਹੀ ਨਹੀਂ ਹੈਗੇ। ਇੱਥੇ ਮੈਨੂੰ ਸੁੱਕਣੇ ਪਾ ਰੱਖਿਆ, ਹੋਰ ਪਤਾ ਨਹੀਂ ਹੁਣ ਕਿੰਨਾ ਟਾਈਮ ਵੇਟ ਕਰਨੀ ਪਊਗੀ, ਕਦੋਂ ਤੱਕ ਆਊਗਾ।
ਪਤਾ ਅੱਜ ਸਵੇਰੇ ਸਵੇਰੇ ਘਰ ਵਾਲੀ ਨੇ ਮੂਡ ਖਰਾਬ ਕਰਕੇ ਰੱਖਤਾ। ਪਤਾ ਨਹੀਂ ਕਿੱਥੋਂ ਬੇਭਾਗ ਮੇਰੇ ਪੱਲੇ ਪੈ ਗਈ। ਉਹ ਵੀ ਖੜੀ ਉਡੀਕ ਰਹੀ ਹੋਣੀ। ਕਿਤੇ ਇਹਨਾਂ ਸੋਚੀ ਜਾਂਦੀ ਹੋਵੇ ਮੈਨੂੰ ਲਾਰਾ ਲਾ ਗਿਆ। ਚੱਲ ਚੱਲਦਾ, ਚੱਲ ਕੇ ਮਿਲਦਾ ਉਹਨੂੰ। ਉਹ ਕਿਵੇਂ ਆ? ਕੀ ਗੱਲ ਐ ਆਕੜ ਜੀ ਖੜੀ ਐ?
ਮੈਨੂੰ ਬੁਲਾਉਣ ਦੀ ਲੋੜ ਨਹੀਂ, ਸਾਈਡ ਹੋ ਜਾਓ।
ਉਹ ਕੀ ਗੱਲ ਹੋ ਗਈ ਡਾਡਾ, ਦੱਸ ਤਾਂ ਸਹੀ।
ਅੱਛਾ, ਮੈਨੂੰ ਪੁੱਛ ਰਹੇ ਹੋ ਹਜੇ ਵੀ ਕੀ ਗੱਲ ਹੋ ਗਈ? ਟਾਈਮ ਦੇਖਿਓ ਕੀ ਹੋ ਗਿਆ। ਤੁਹਾਨੂੰ ਪਤਾ ਮੈਂ ਇੱਥੇ ਕਿੰਨੇ ਟਾਈਮ ਦੀ ਖੜੀ ਤੁਹਾਡੀ ਵੇਟ ਕਰੀ ਜਾਂਦੀ ਆ। ਇੱਕ ਤੁਸੀਂ ਹੋ ਜਿਹਨੂੰ ਮੇਰੇ ਕੋਈ ਪਰਵਾਹ ਹੀ ਨਹੀਂ।
ਉਹ ਇਹੋ ਜਿਹੀ ਗੱਲ ਨਹੀਂ ਵਿੱਤੀ, ਪਰਵਾਹ ਤਾਂ ਤੇਰੀ ਬਹੁਤ ਆ, ਪਰ ਕੀ ਦੱਸਾਂ ਯਾਰ, ਘਰ ਇਹਨਾਂ ਲੜ ਕੇ ਆਇਆ ਮੈਂ। ਤੈਨੂੰ ਪਤਾ ਤਾਂ ਹੈਗਾ, ਜਦੋਂ ਮਰਜ਼ੀ ਦੇਖ ਲੈ ਉਹ ਕਲੇਸ਼ ਕਰਦੀ ਰਹਿੰਦੀ ਹੈ, ਤਾਂ ਕਰਕੇ ਲੇਟ ਹੋ ਗਿਆ।
ਮੇਰੀ ਗੱਲ ਸੁਣ ਲਓ, ਉਧਰ ਤਾਂ ਕਲੇਸ਼ ਜਿਹੜਾ ਹੋ ਗਿਆ ਸੋ ਹੋ ਗਿਆ, ਪਰ ਜੇ ਤੁਸੀਂ ਐਵੇਂ ਲੇਟ ਆਉਂਦੇ ਰਹੇ ਨਾ, ਕਲੇਸ਼ ਮੇਰੇ ਨਾਲ ਵੀ ਬਹੁਤ ਛੇਤੀ ਹੋ ਜਾਊਗਾ।
ਲੈ ਐ ਕਿਵੇਂ ਕਲੇਸ਼ ਹੋ ਜਾਊਗਾ? ਇਹੋ ਤਾਂ ਮੇਰੇ ਘਰ ਵਾਲੀ ਹੈ, ਲੜਦੀ ਰਹਿੰਦੀ ਮੇਰੇ ਨਾਲ, ਤੇ ਤੂੰ ਤੂੰ ਤਾਂ ਮੇਰੀ ਜਾਨ ਆ ਜਾਨ। ਯਾਰ ਉਹਦੇ ਨਾਲ ਤਾਂ ਘਰ ਵਾਲਾ ਕਲੇਸ਼ ਆ, ਲੜਾਈ ਚੱਲਦੇ ਚੱਲਣ ਦੇ, ਪਰ ਜੇ ਮੈਂ ਤੇਰੇ ਨਾਲ ਲੜੂੰਗਾ ਨਾ, ਉਹ ਕਹਿੰਦੇ ਲੜਾਈ 'ਚ ਪਿਆਰ ਵੱਧਦਾ ਗਾ। ਉਹ ਗਾਣਾ ਨਹੀਂ ਸੁਣਿਆ, ਥੋੜਾ ਥੋੜਾ ਰਹੀਏ ਲੜਦੇ, ਇਹ ਤਾਂ ਹੁੰਦੀ ਗੂੜੇ ਪਿਆਰ ਦੀ ਨਿਸ਼ਾਨੀ। ਸਮਝ ਗਈ?
ਆ ਨਾ ਬਾਹਾਂ ਨੂੰ ਪਰਾਂ ਕਰ ਲਓ, ਇਹਨਾਂ ਨਾਲੇ ਤੁਹਾਡੀਆਂ ਮਿੱਠੀਆਂ ਮਿੱਠੀਆਂ ਗੱਲਾਂ ਹੀ ਨੇ। ਜਦੋਂ ਵੀ ਮੈਂ ਗੁੱਸੇ ਹੁੰਨੀ ਆ, ਬਸ ਆ ਦੋ ਕੁ ਮਿੱਠੀਆਂ ਮਾਰ ਦਿੰਦੇ ਹੋ, ਮੈਨੂੰ ਮਨਾ ਲੈਂਦੇ ਹੋ।
ਲੈ ਜਾਨ, ਜੇ ਤੈਨੂੰ ਨਹੀਂ ਮਨਾਊਂ ਹੋਰ ਕਿਹਨੂੰ ਮਨਾਊਂਗਾ?
ਐ ਨਹੀਂ ਮੈਂ ਮੰਨਦੀ ਫਿਰ।
ਹੋਰ ਕਿਵੇਂ ਮੰਨੇਗੀ ਉਹ ਦੱਸ ਦੇ।
ਵੈਸੇ ਵੀ ਮੰਨਣ ਨੂੰ ਨਾ ਮੈਂ ਕੋਈ ਜ਼ਿਆਦਾ ਵੱਡੀ ਡਿਮਾਂਡ ਤਾਂ ਰੱਖਦੀ ਨਹੀਂ। ਦੇਖਿਓ ਆਹ ਸੂਟ ਆ, ਟੌਪ ਆ ਨਾ, ਸਾਰੇ ਨਾ ਜਮੇ ਪੁਰਾਣੇ ਹੋ ਗਏ, ਤੁਹਾਨੂੰ ਵੀ ਪਤਾ ਮੈਂ ਉਹੀ ਵਾਰ-ਵਾਰ ਪਾਈ ਜਾਂਦੀ ਆ। ਮੈਂ ਨਾ ਨਵੇਂ ਸੂਟ ਲੈ ਕੇ ਆਣੇ ਨੇ।
ਸੂਟ?
ਬਸ ਰਹਿਣ ਦੋ, ਲੱਗ ਗਿਆ ਤੁਹਾਡੇ ਮੂੰਹ ਤੋਂ ਪਤਾ, ਦਵਾ ਤੇ ਤੁਸੀਂ ਮੈਨੂੰ ਸੂਟ।
ਉਹ ਨਹੀਂ ਬਾਬਾ, ਮੈਂ ਤਾਂ ਇਹ ਸੋਚਦਾ ਸੀਗਾ ਵੀ ਕਿਹੜੇ ਸ਼ੋਰੂਮ ਚੱਲੀਏ। ਬੋਲ ਕਿੱਥੇ ਚੱਲਣਾ ਗਾ?
ਸੱਚੀ ਐ ਸੋਚਦੇ ਸੀਗੇ?
ਸੱਚੀ। ਤੂੰ ਐ ਕਰੀ, ਬਾਜ਼ਾਰ ਚੱਲਦੇ ਆਪਾਂ ਸ਼ਹਿਰ, ਜਿਹੜਾ ਸੂਟ ਕਹੇਗੀ ਨਾ ਤੈਨੂੰ ਉਹੀ ਲੈ ਕੇ ਦਊਂਗਾ।
ਹਾਂ, ਪੱਕਾ?
ਪੱਕਾ।
ਜਿੰਨਾ ਮਰਜ਼ੀ ਮਹਿੰਗਾ ਹੋਵੇ।
ਉਹ ਜਿੰਨਾ ਮਰਜ਼ੀ ਮਹਿੰਗਾ ਹੋਵੇ ਬਾਬਾ। ਹੋਰ ਦੱਸ।
ਨਾਲੇ ਮੈਂ ਇੱਕ ਸੂਟ ਨਹੀਂ ਲੈਣਾ, ਮੈਂ ਸੂਟ ਤਿੰਨ ਚਾਰ ਸੂਟ ਲੈਣੇ ਨੇ, ਟੌਪ ਵੀ ਲੈਣੇ ਨੇ, ਜੀਨਸ ਵੀ ਲੈਣੀਆਂ ਨੇ।
ਜੋ ਤੂੰ ਲੈਣਾ ਲੈ ਲਈ, ਚੁੱਪ ਕਰਕੇ ਹੱਥ ਰੱਖੀ ਜਾਈਂ, ਮੈਂ ਉਹੀ ਲੈ ਕੇ ਦੇ ਦੂੰਗਾ।
ਬਸ ਠੀਕ ਹੈ, ਚਲੋ ਫਿਰ।
ਚੱਲੀਏ ਫਿਰ?
ਚਲੋ।
ਚੱਲ ਆ ਜਾ।
ਹਾਂਜੀ ਬਾਪੂ ਜੀ, ਕੁਛ ਚਾਹੀਦਾ ਸੀਗਾ?
ਉਹ ਨਾ ਪੁੱਤ, ਕੁਛ ਨਹੀਂ ਚਾਹੀਦਾ ਮੈਨੂੰ। ਤੂੰ ਕਾਹਨੂੰ ਅੱਖਾਂ ਗਾਲਦੀਆਂ ਰੋ ਰੋ ਕੇ ਹੈਂ?
ਰੋਵਾਂ ਨਾ ਤਾਂ ਹੋਰ ਕੀ ਕਰਾਂ ਬਾਪੂ ਜੀ, ਹੁਣ ਤਾਂ ਮੇਰੀ ਜ਼ਿੰਦਗੀ 'ਚ ਸਿਰਫ ਰੋਣਾ ਹੀ ਪੱਲੇ ਆ।
ਉਹ ਪੁੱਤ, ਮੈਂ ਵੀ ਇਸ ਘਰ 'ਚ ਰਹਿਣਾ, ਮੈਂ ਸਭ ਦੇਖ ਰਿਹਾ, ਮੈਨੂੰ ਪਤਾ ਵੀ ਕੌਣ ਚੰਗਾ ਕੌਣ ਮਾੜਾ। ਪਰ ਪੁੱਤ ਰੋਏ ਤੋਂ ਬਣਦਾ ਕੀ ਆ?
ਬਾਪੂ ਜੀ, ਮੈਨੂੰ ਐਂ ਦੱਸੋ, ਮੇਰੀ ਗਲਤੀ ਕੀ ਆ? ਮੇਰੇ 'ਚ ਕਮੀ ਕਾਹਦੀ ਆ? ਘਰ ਦੇ ਸਾਰੇ ਕੰਮ ਮੈਂ ਕਰਦੀ ਆ, ਕਦੇ ਇਹਨਾਂ ਮੂਹਰੇ ਮੈਂ ਬੋਲੀ ਨਹੀਂ ਹੈਗੀ, ਜਿਵੇਂ ਕਹਿੰਦੇ ਨੇ ਉਵੇਂ ਕਰੀ ਜਾਂਦੀ ਰਹਿੰਦੀ ਆ, ਪਰ ਫਿਰ ਵੀ ਪਤਾ ਨਹੀਂ ਕਿਉਂ ਇਹ ਗੱਲ ਗੱਲ ਤੇ ਨਾ ਲੜਾਈ ਦੇ ਬਹਾਨੇ ਲੱਭਦੇ ਰਹਿੰਦੇ ਨੇ।
ਉਹ ਪੁੱਤ, ਬਾਜੇ ਬੰਦੇ ਦਾ ਸੁਭਾਅ ਇਹੋ ਜਿਹਾ ਹੁੰਦਾ, ਉਹ ਦਿਲ 'ਚ ਕੁਛ ਵੀ ਨਹੀਂ ਕਰਦੇ, ਬਸ ਬੋਲਣ ਲੱਗਿਆ ਨਹੀਂ ਦੇਖਦਾ ਹੈਗਾ। ਮੈਂ ਵੀ ਸਮਝਾਇਆ ਉਹਨੂੰ ਹੈਂ, ਤੂੰ ਫਿਕਰ ਨਾ ਕਰਿਆ ਕਰ, ਅ, ਮੈਂ ਤਾਂ ਤੇਰੇ ਨਾਲ ਆ ਨਾ। ਹੋਰ ਮੇਰੇ ਦੀ ਤੂੰ ਰੋਇਆ ਨਾ ਕਰ, ਬਸ ਸਭ ਠੀਕ ਹੋ ਜੂ।
ਬਾਪੂ ਜੀ, ਜਦੋਂ ਕੋਈ ਕੁੜੀ ਆਪਦਾ ਘਰ ਛੱਡ ਕੇ ਆਪਦੇ ਸਹੁਰੇ ਪਰਿਵਾਰ 'ਚ ਜਾਂਦੀ ਹੈ ਨਾ, ਉਹਦੇ ਬਹੁਤ ਸਾਰੇ ਸੁਪਨੇ ਹੁੰਦੇ ਨੇ, ਪਰ ਜਦੋਂ ਸੁਪਨੇ ਟੁੱਟਦੇ ਨੇ ਨਾ, ਫਿਰ ਰੋਣਾ ਤਾਂ ਆਪੇ ਹੀ ਆ ਜਾਂਦਾ। ਬਾਪੂ ਜੀ, ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ, ਪਰ ਜਦੋਂ ਐਂ ਬੋਲਦੇ ਨੇ ਨਾ, ਕੀ ਕਰਾਂ, ਮਨ ਭਰਿਆ ਜਾਂਦਾ, ਰੋਕਿਆ ਨਹੀਂ ਰੁਕਦੇ ਹੰਝੂ।
ਅੱਜ ਕੀ ਗੱਲ ਹੋਈ ਤੇਰਾ?
ਬਾਪੂ ਜੀ, ਗੱਲ ਕੀ ਹੋਣੀ ਆ, ਛੋਟੀ ਛੋਟੀ ਗੱਲਾਂ ਪਿੱਛੇ ਬੋਲਣ ਲੱਗ ਜਾਂਦੇ ਨੇ ਮੈਨੂੰ। ਮੈਂ ਚਾਹ ਬਣਾ ਕੇ ਲੈ ਕੇ ਆਈ, ਕਹਿੰਦੇ ਵਧੀਆ ਨਹੀਂ ਬਣੀ, ਬਸ ਆਹੀ ਗੱਲ ਸੀ।
ਹੂੰ।
ਬਾਪੂ ਜੀ, ਤੁਸੀਂ ਵੀ ਇਹ ਘਰ 'ਚ ਹੀ ਰਹਿੰਦੇ ਹੋ, ਮੈਂ ਹੀ ਸਾਰਾ ਕੁਛ ਰੋਟੀ ਸਬਜ਼ੀ ਚਾਹ ਪਾਣੀ ਬਣਾਉਂਦੀ ਹਾਂ, ਤੁਸੀਂ ਦੱਸੋ ਕਮੀ ਹੁੰਦੀ ਹੈ ਮੇਰੀ ਚੀਜ਼ 'ਚ ਕਿਸੇ 'ਚ?
ਮੈਂ ਕਿਹਾ ਉਹਨੂੰ, ਮੈਂ ਮੈਂ ਵੀ ਚਾਹ ਪੀਣਾ, ਮੈਂ ਵੀ ਰੋਟੀ ਖਾਣਾ, ਮੈਨੂੰ ਤਾਂ ਕੋਈ ਕਮੀ ਲੱਗਦੀ ਨਹੀਂ। ਬਸ ਪਤਾ ਨਹੀਂ ਕੀ ਇਹਦੇ ਦਿਮਾਗ 'ਚ ਪਥੂਰ ਵੜਿਆ।
ਬਾਪੂ ਜੀ, ਤੁਸੀਂ ਤਾਂ ਖੇਤ ਵਗ ਜਾਂਦੇ ਹੋ, ਜੇ ਇਹ ਘਰੇ ਹੁੰਦੇ ਨੇ ਇਹ ਤਾਂ ਵੀ ਨਹੀਂ ਮੈਨੂੰ ਬੁਲਾਉਂਦੇ, ਜੇ ਕਿਤੇ ਬਾਹਰ ਵਗ ਜਾਂਦੇ ਨੇ ਤਾਂ ਨਹੀਂ ਫੋਨ ਚੱਕਦੇ। ਤੁਹਾਨੂੰ ਪਤਾ ਆਹ ਘਰ ਦੀਆਂ ਕੰਧਾਂ ਨਾ ਮੈਨੂੰ ਖਾਣ ਨੂੰ ਆਉਂਦੀਆਂ ਨੇ, ਕੀ ਕਰਾਂ ਮੈਂ?
ਮੈਂ ਸਮਝਦਾ ਪੁੱਤ ਤੇਰੇ ਦਿਲ ਦੇ ਹਾਲਾਤ। ਜਦ ਕੋਈ ਵੀ ਕੁੜੀ ਆਪਣੇ ਮਾਂ-ਬਾਪ ਦਾ ਘਰ ਛੱਡ ਕੇ ਆਉਂਦੀ ਹੈ ਨਾ, ਜੇ ਉਹਨੂੰ ਅੱਗੇ ਮਨ ਚਾਹਿਆ ਟੱਬਰ ਨਾ ਮਿਲੇ, ਰਹਿਣਾ ਬਹੁਤ ਔਖਾ ਹੋ ਜਾਂਦਾ। ਪਰ ਪੁੱਤ ਆ ਦੇਖ, ਤੂੰ ਸੰਭਾਲਣਾ ਇਸ ਘਰ ਨੂੰ ਮੇਰਾ ਸ਼ੇਰ ਬਣ ਕੇ, ਹੌਸਲਾ ਨਾ ਹਾਰੀ। ਵਕਤ ਬੜੇ ਬੜੇ ਜ਼ਖਮ ਭਰ ਦਿੰਦਾ, ਰੱਬ ਨੇ ਕਦੇ ਸੁਣ ਲਿਆ ਸਭ ਠੀਕ ਹੋ ਜੂ।
ਬਾਪੂ ਜੀ, ਮੈਂ ਵੀ ਉਸੇ ਵਕਤ ਦਾ ਇੰਤਜ਼ਾਰ ਕਰ ਰਹੀ ਹਾਂ ਵੀ ਕਦੋਂ ਇਹ ਘਰ ਦੇ ਹਾਲਾਤ ਠੀਕ ਹੋਣਗੇ। ਨਹੀਂ ਕਿਹਦਾ ਜੀ ਕਰਦਾ ਐਵੇਂ ਰੋਣ ਨੂੰ।
ਹੋਣਗੇ ਪੁੱਤ, ਹੋਣਗੇ ਮੇਰਾ ਸ਼ੇਰ। ਹੂੰ ਰੋਇਆ ਨਾ ਕਰ ਬਸ ਤੂੰ, ਅ, ਚਾਹ ਪਾਣੀ ਪੀ ਲੈ ਉੱਠ ਕੇ, ਠੀਕ ਆ? ਹਾਂ, ਮੈਂ ਸਭ ਸਮਝਦਾ ਪੁੱਤ, ਸਭ ਸਮਝਦਾ ਮੈਂ, ਪਰ ਕਿਸੇ ਨੂੰ ਕੀ ਦੋਸ਼ ਦਈਏ ਜਦ ਆਪਣੇ ਸਿੱਕਾ ਖੋਟਾ ਹੋਵੇ। ਪਰ ਤੂੰ ਦੇਖੇ ਪੁੱਤ, ਇਹ ਆਪਣੀਆਂ ਗੱਲਾਂ ਤੋਂ ਨਹੀਂ ਸਮਝਦਾ, ਆਪਣੇ ਸਮਝਾਏ ਤੋਂ ਨਹੀਂ ਸਮਝਦਾ ਇਹ। ਪਰ ਜਦ ਇਹਨੂੰ ਸੱਟ ਪਈ ਨਾ, ਕੋਈ ਕੋਈ ਠੋਕਰ ਲੱਗੀ, ਫੇਰ ਪਤਾ ਲੱਗੂ ਇਹਨੂੰ ਵੀ ਬਾਪੂ ਠੀਕ ਕਹਿੰਦਾ ਸੀ। ਪਰ ਅਜੇ ਤਾਂ ਮੇਰੇ ਸੁਣਨੀ ਦਾ ਕੀ ਆ, ਜੇ ਮਾੜਾ ਮੋਟਾ ਕੁਛ ਕਹਿੰਦਾ ਸੌਂਦੇ ਮੂਹਰੇ ਬੋਲਦਾ ਮੇਰੇ ਵੀ। ਇਹਨੂੰ ਕਿੰਨੀ ਵਾਰੀ ਕਿਹਾ ਮੁੰਡੇ ਨੂੰ ਵੀ ਭਾਈ ਇਹਨੂੰ ਬਦਲਾ ਲਓ ਹੁਣ, ਮਾੜਾ ਮੋਟਾ ਰੰਗ ਮਾਰ ਲੈ ਇਹਦੇ ਪਰ, ਪਰ ਸੁਣਦੇ ਹੀ ਨਹੀਂ। ਪਤਾ ਨਹੀਂ ਕਿੱਥੇ ਖਿਆਲ ਰਹਿੰਦਾ ਇਹਦਾ ਸਾਰਾ ਦਿਨ।
ਤਾਇਆ।
ਹਾਂ, ਆ ਜਾ ਆ ਜਾ ਭਤੀਜਾ, ਦੇਖੀ ਕਿੱਧਰ ਫਿਰਦਾ?
ਕਿੱਧਰ ਕੀ ਤਾਇਆ?
ਹਾਂ।
ਬਾਤ ਚੱਲ ਵੀ ਆਇਆ ਤੀ।
ਅੱਛਾ, ਕੰਮ ਦੀ ਕੋਈ?
ਹਾਂ, ਘਰੇ ਜਾ ਕੇ ਆਇਆ ਤੀ ਭਾਬੀ ਦੀ, ਇਹਦੀ ਬਾਗਲ ਚ ਗਿਆ ਹੋਇਆ।
ਉਹ ਬਸ ਮੈਂ ਹੋਰਾਂ ਨੂੰ ਆ ਗਿਆ, ਮੈਂ ਚੱਲ ਗੇੜਾ ਮਾਰ ਕੇ ਆਉਂਦੇ ਆ।
ਕੀ ਦੇਖ ਰਹੇ ਤੀ?
ਉਹ ਮਸ਼ੀਨ ਆ ਬੀਜਣ ਵਾਲੀ, ਆਈ ਵਾਰੀ ਮੰਗਣੀ ਪੈਂਦੀ ਆ ਕਿਸੇ ਨਾ ਕਿਸੇ ਤੋਂ।
ਇਹ
ਇਹਨੂੰ ਕਿਹਾ ਮੁੰਡੇ ਨੂੰ ਸਮਰਾ ਲੈ, ਇਹਨੂੰ ਨਹੀਂ ਬਦਲਦਾ, ਪਰ ਸੁਣਦੇ ਹੀ ਨਹੀਂ।
ਕੋਈ ਨਾ ਹੈਗੀ ਤਾਂ ਹੈਗੀ ਆ ਆਪਣੇ, ਉਹਦੇ ਨਾਲ ਹੀ ਬੀਜ ਲਿਆ ਕਰੋ।
ਆ ਚੱਲ ਕੋਈ ਨਾ।
ਤਾਇਆ।
ਹਾਂ ਪੁੱਤ।
ਹਰਜੀਤ ਬਾਈ ਨਹੀਂ ਦਿੰਦਾ, ਕਿੱਥੇ ਰਹਿੰਦਾ ਅੱਜ ਕੱਲ੍ਹ?
ਉਹ ਸੱਚ ਪੁੱਛਣਾ ਪੁੱਤ, ਇਹਦਾ ਮੈਨੂੰ ਵੀ ਨਹੀਂ ਪਤਾ। ਘਰ 'ਚ ਰਹਿੰਦਾ ਜ਼ਰੂਰ ਆ ਉਹ, ਪਰ ਨਾ ਹੋਇਆ ਵਰਗਾ। ਗੱਲੇ ਨਹੀਂ ਸੁਣਦਾ ਕਿਸੇ ਦੀ, ਨਾ ਸਿੱਧੇ ਮੂੰਹ ਗੱਲ ਕਰੇ। ਪਤਾ ਨਹੀਂ ਕੀ ਹੋਇਆ ਉਹਦੇ ਦਿਮਾਗ ਨੂੰ।
ਅੱਛਾ ਤਾਇਆ, ਫਿਰ ਖੇਤ ਬੰਨੇ ਦਾ ਕੰਮ ਕੌਣ ਕਰਦਾ?
ਉਹ ਪੁੱਤ ਮੈਂ ਹੀ ਮਾਰੀ ਜਾਣਾ ਮਾੜੇ ਮੋਟੇ ਹੱਥ ਪੈਰ, ਬਸ ਤੈਨੂੰ ਪਤਾ ਹੀ ਆ ਫਿਰ ਜਿੰਨਾ ਕੁ ਬਣਦਾ ਕਰ ਲੈਂਦੇ ਆ। ਉਹਦਾ ਕੀ ਕਹਿਣਾ, ਖੁਸ਼ ਹੋ ਕੇ ਮਾੜਾ ਮੋਟਾ ਕਰਾ ਦੇ ਕਰਾ ਦੇ, ਨਹੀਂ ਨਾ ਸੀ।
ਅੱਛਾ ਤਾਇਆ, ਦੱਸਿਆ ਨਹੀਂ ਹੈਗਾ ਵੀ ਗੱਲ ਕੀ ਹੈ?
ਬੋਲਦਾ ਹੀ ਨਹੀਂ।
ਤਾਇਆ ਮੈਨੂੰ ਇੱਕ ਗੱਲ ਦੱਸ
ਹਾਂ ਬਸ। ਹਾਂ
ਵੀ ਕੱਲ ਕੋਈ ਆਪਣੇ ਰਿਸ਼ਤੇਦਾਰ ਆਏ ਹੋਏ ਸੀ?
ਕੱਲ?
ਹੂੰ।
ਹੈਂ? ਨਾ
ਕੋਈ ਹੋਰ ਲਿਹਾਜੀ?
ਨਾ ਪੁੱਤ, ਕੋਈ ਨਹੀਂ ਆਇਆ, ਮੈਂ ਘਰੇ ਸੀ।
ਮੈਂ ਬਾਜ਼ਾਰ 'ਚ ਫਿਰਦਾ ਸੀ ਕੱਲ।
ਹਾਂ।
ਦੇਖ ਤਾਇਆ, ਗੱਲ ਕਰੀ ਤਾਂ ਮਾੜੀ ਹੋ ਜਾਂਦੀ ਹੈ, ਪਰ ਆਪਣੇ ਘਰ ਦਾ ਕੰਮ ਹੈ। ਮੈਨੂੰ ਐ ਆ ਵੀ ਬਸਦੇ ਘਰ ਵੱਸ ਜਾਂਦੇ ਨੇ, ਉੱਜੜਦੇ ਉੱਜੜ ਜਾਂਦੇ ਨੇ।
ਗੱਲ ਕੀ ਹੋਈ ਆ?
ਗੱਲ ਐ ਆ ਤਾਇਆ, ਕੱਲ ਹਰਜੀਤ ਬਾਈ ਕਿਸੇ ਜਨਾਨੀ ਨੂੰ ਘੁਮਾਉਂਦਾ ਫਿਰਦਾ ਸੀ ਬਾਜ਼ਾਰ 'ਚ।
ਘੁਮਾਉਂਦਾ ਫਿਰਦਾ ਸੀ?
ਹਾਂ।
ਉਹ ਕਿਸੇ ਨੂੰ ਰਾਹ ਰੂ ਦੱਸਦਾ ਹੋਣਾ।
ਤਾਇਆ ਇੱਕ ਗੱਲ ਦੱਸਾਂ?
ਹਾਂ ਹਾਂ।
ਦੇਖ, ਅਣਜਾਣ ਤਾਂ ਕੋਈ ਹੁੰਦਾ ਨਹੀਂ। ਹੁਣ ਮੈਨੂੰ ਵੀ ਇੰਨੀ ਕੁ ਦੁਨੀਆਦਾਰੀ ਦੀ ਸਮਝ ਆ ਵੀ ਚੱਕਰ ਕੀ ਹੈ। ਜਿਹੜੇ ਹਿਸਾਬ ਨਾਲ ਹੱਥ 'ਚ ਹੱਥ ਪਾ ਕੇ ਤੁਰਦੇ ਤੇ ਇਕੱਠੀ ਉਹਨੂੰ ਕੁਛ ਕੁਛ ਦੁਬਾਰੇ ਤੇ ਕਦੇ ਕਿਹੜੀ ਦੁਕਾਨ 'ਚ ਲੈ ਗਿਆ, ਕਦੇ ਕਿਹੜੀ 'ਚ। ਇਹ ਤਾਂ ਨਹੀਂ ਫਿਰ ਕਿਸੇ ਨੂੰ ਕੁਛ ਦੱਸਣਾ ਹੁੰਦਾ। ਇਹ ਤੋਂ ਸਿੱਧੀ ਪਤਾ ਲੱਗਦਾ ਵੀ ਬੰਦਾ ਮਾੜਾ ਹੈ। ਹੁਣ ਤਾਂ ਯਾਰ ਮੈਂ ਤੈਨੂੰ ਡਾਇਰੈਕਟ ਤਾਂ ਕੁਛ ਕਹਿੰਦਾ ਚੰਗਾ ਲੱਗਦਾ ਨਹੀਂ, ਬਾਕੀ ਤੂੰ ਆਪ ਸਮਝਦਾਰ ਆ।
ਹੂੰ।
ਦੇਖ ਭਾਬੀ ਹੈ ਵਿਚਾਰੀ, ਚੰਗੇ ਸੁਭਾਅ ਦੀ ਹੈ, ਚੰਗੀ ਹੈ।
ਹੁਣ
ਮੈਨੂੰ ਐ ਆ ਬਾਹਰਲੀਆਂ ਜਨਾਨੀਆਂ ਚੋਂ ਕਿਸੇ ਨੇ ਕੁਛ ਨਹੀਂ ਖੱਟਿਆ। ਜਿਹੜਾ ਉਹਨਾਂ ਦੇ ਪੱਲੇ ਪਿਆ ਉਹਨਾਂ ਨੂੰ ਤਾਂ ਪੈਸੇ ਤੱਕ ਮਤਲਬ ਹੁੰਦਾ, ਘਰ ਦੇ ਘਰ ਜਾੜੇ ਨੇ।
ਹੂੰ।
ਚਲ ਐ ਵੀ ਹੁਣ ਟਾਈਮ ਨਾਲ ਸਮਝ ਜੂਗਾ, ਜੇ ਕੱਲ ਕਰਾਉਣ ਨੂੰ ਟਾਈਮ ਲੰਘ ਗਿਆ ਫਿਰ ਪਛਤਾਊਗਾ।
ਹੁਣ ਮੇਰੇ ਦਿਮਾਗ 'ਚ ਆ ਰਹੀ ਹੈ ਗੱਲ, ਜਦ ਤੈਂ ਦੱਸਿਆ ਨਾ ਮੈਨੂੰ ਵੀ ਕਿਸੇ ਪਾਸਲੀ ਜਨਾਨੀ ਨੂੰ ਘੁਮਾਉਂਦਾ ਫਿਰਦਾ ਸੀ ਉਹ, ਤਾਂ ਹੀ ਨਹੀਂ ਬਹੂ ਨਾਲ ਸਿੱਧੇ ਮੂੰਹ ਗੱਲ ਕਰਦਾ ਉਹ। ਹੁਣ ਮੇਰੇ ਦਿਮਾਗ 'ਚ ਆ ਗਈ ਗੱਲ।
ਦੇਖ ਤਾਇਆ ਬਣ ਕੇ ਮੇਰਾ ਕੰਮ ਤੀ ਤੈਨੂੰ ਸੱਚ ਦੱਸਣਾ ਵੀ ਤੇਰਾ ਘਰ ਬਚ ਜੂਗਾ। ਉਹਨੂੰ ਐ ਨਾ ਕਹੀਂ ਵੀ ਸੇਮੀ ਦੱਸ ਕੇ ਗਿਆ।
ਹਾਂ।
ਬਸ ਪਰਿਵਾਰ ਦਾ ਮਾਮਲਾ ਤਾਇਆ, ਛੱਤ ਦੇ ਅੰਦਰ ਹੀ ਨਿਬੜ ਜੇ ਤਾਂ ਚੰਗੀ ਗੱਲ ਹੈ। ਚੱਲ ਠੀਕ ਹੈ ਤਾਇਆ, ਮੈਂ ਚੱਲਦਾ। ਬਾਕੀ ਪਿਆਰ ਨਾਲ ਸਮਝਾ ਦੀ ਬਾਈ ਨੂੰ, ਕਲੇਸ਼ ਦਾ ਮੂੰਹ ਤਾਂ ਮਾੜਾ ਹੀ ਹੁੰਦਾ ਹੈ।
ਕੋਈ ਨਾ ਪੁੱਤ।
ਠੀਕ ਹੈ ਤਾਇਆ, ਚੱਲਦਾ ਮੈਂ।
ਹਾਂ ਹਾਂ। ਹੂੰ, ਤਾਂ ਗੱਲ ਆ ਕਿ ਗੱਲ ਤਾਂ ਸਹੀ ਆ ਲੋਕਾਂ ਦੀ। ਘਰਦਿਆਂ ਨੂੰ ਪਤਾ ਨਹੀਂ ਹੁੰਦਾ ਆਪਣੇ ਜਵਾਕਾਂ ਬਾਰੇ, ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ।
ਹੁਣ ਮੈਂ ਇਹਦੇ ਨਾਲ ਕਿਵੇਂ ਗੱਲ ਕਰੂੰਗਾ? ਜ਼ਿਆਦਾ ਕਦੇ ਮੈਨੂੰ ਮੌਕੇ ਤੇ ਫਸ ਜਾਣ, ਫੇਰ ਮੈਂ ਪੁੱਛੂੰਗਾ ਉਹਨੂੰ।
ਅੱਛਾ ਮੰਮੀ, ਸੱਚੀ ਵਧਾਈਆਂ ਹੋਣ ਫਿਰ ਤਾਂ ਤੁਹਾਨੂੰ। ਫਿਰ ਮੰਮੀ ਕੁੜੀ ਨੂੰ ਦੇਖਣ ਕਦੋਂ ਜਾਣਾ ਆਪਾਂ ਨੇ? ਬਾਰਾਂ ਤਰੀਕ? ਹਾਂ ਹਾਂ ਮੰਮੀ, ਅਸੀਂ ਤਾਂ ਵਿਹਲੇ ਹੀ ਆ, ਕੋਈ ਗੱਲ ਨਹੀਂ, ਪਹੁੰਚਾਂਗੇ ਅਸੀਂ। ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ? ਮੈਂ ਇਹਨਾਂ ਨੂੰ ਵੀ ਕਹਿ ਦੂੰਗੀ, ਮੈਂ ਡੈਡੀ ਜੀ ਨੂੰ ਵੀ ਕਹਿ ਦਾਂਗੀ, ਸਾਰੇ ਹੀ ਆਵਾਂਗੇ ਅਸੀਂ। ਸੱਚੀ ਮੰਮੀ, ਮੈਨੂੰ ਤਾਂ ਬਾਹਲੀ ਖੁਸ਼ੀ ਹੋਈ ਆ। ਚਲ ਠੀਕ ਹੈ ਮੰਮੀ, ਤੁਸੀਂ ਕਰ ਲਓ ਘਰ ਦੇ ਕੰਮ ਧੰਦੇ। ਮੰਮੀ ਫੇਰ ਤੋਂ ਵਧਾਈਆਂ ਹੋਣ ਤੁਹਾਨੂੰ। ਠੀਕ ਹੈ ਮੰਮੀ। ਸ਼ੁਕਰ ਹੈ ਪਰਮਾਤਮਾ, ਮੇਰੇ ਭਾਈ ਨੂੰ ਵੀ ਕੋਈ ਕੁੜੀ ਪਸੰਦ ਆਈ। ਹੁਣ ਤਾਂ ਨਾ ਮੇਰੇ ਪੇਕੇ ਘਰ ਦੀ ਪੀੜ੍ਹੀ ਵੀ ਅੱਗੇ ਵੱਧ ਜੂਗੀ। ਨਾਲੇ ਸੱਚ ਹੁਣ ਐ ਕਰਾਂ, ਪਹਿਲਾਂ ਜਾ ਕੇ ਨਾ ਬਾਪੂ ਜੀ ਤੇ ਇਹਨਾਂ ਨੂੰ ਕਹਿ ਦਾਂ ਵੀ ਬਾਰਾਂ ਤਰੀਕ ਨੂੰ ਕਿਤੇ ਜਾਇਓ ਨਾ, ਮੇਰੇ ਭਾਈ ਵਾਸਤੇ ਨਾ ਕੁੜੀ ਦੇਖਣ ਜਾਣਾ ਆਪਾਂ ਨੇ। ਚੱਲ ਐ ਕਰਦੀ ਹਾਂ, ਛੇਤੀ ਛੇਤੀ ਕੰਮ ਨਿਬੇੜ ਲਾਂ, ਫਿਰ ਇਹ ਆ ਜਾਣ ਘਰੇ, ਇਹਨਾਂ ਨੂੰ ਤੇ ਬਾਪੂ ਜੀ ਨੂੰ ਇਕੱਠੀ ਦੱਸ ਦੂੰਗੀ ਇਹ ਖੁਸ਼ਖਬਰੀ।
ਮੇਰੀ ਗੱਲ ਤਾਂ ਸੁਣੋ।
ਹਾਂਜੀ ਬੋਲੋ।
ਜਿਹੜੀ ਨਾ ਕੱਲ ਤੁਸੀਂ ਮੈਨੂੰ ਸ਼ਾਪਿੰਗ ਕਰਾਈ ਆ, ਸੱਚੀ ਮੇਰਾ ਤਾਂ ਦਿਲ ਖੁਸ਼ ਹੋ ਗਿਆ।
ਲੈ ਦਿਲ ਖੁਸ਼ ਕਿਉਂ ਨਹੀਂ ਹੋਊ, ਤੇਰੀ ਪਸੰਦ ਦੇ ਲੈ ਕੇ ਤੈਨੂੰ ਸਾਰੇ ਕੱਪੜੇ।
ਉਹ ਤਾਂ ਗੱਲ ਹੈ। ਤੁਹਾਨੂੰ ਪਤਾ ਮੈਂ ਨਾ ਬੁਟੀਕ ਵਾਲੀ ਦੇ ਗਈ ਸੀ, ਉਹਨੇ ਵੀ ਕਿਹਾ ਦੇਖਦੀ ਹੋ ਰਹਿ ਗਈ ਪਹਿਲਾਂ ਤਾਂ, ਇੰਨੇ ਸੋਹਣੇ ਸੂਟ।
ਤੂੰ ਦੇਖੀ ਚੱਲ, ਹਜੇ ਤਾਂ ਬੁਟੀਕ ਵਾਲੀ ਦੇਖਦੀ ਐ, ਜਦੋਂ ਤੂੰ ਬਣਾ ਕੇ ਪਾਏ ਨਾ ਸਾਰਾ ਪਿੰਡ ਖੜਖੜ ਦੇਖੂਗਾ।
ਉਹ ਤਾਂ ਫਿਰ ਦੇਖੂਗਾ ਹੀ, ਦਵਾਈ ਕਿਹਨੇ ਨੇ।
ਲੈ ਆਇਆ ਜਾਂ ਨਾ ਗੱਲਾਂ ਕਰਿਆ ਕਰ ਯਾਰ, ਆਪਣਾ ਕੁਛ ਵੰਡਿਆ ਹੋਇਆ। ਦੇਖ ਮੈਂ ਵੀ ਤੇਰਾ, ਮੇਰੀ ਜੇਬ ਵੀ ਤੇਰੀ ਹੈ ਤੇ ਸੂਟ ਵੀ ਤੇਰੇ ਹੈ।
ਲੈ ਜੇ ਤੁਸੀਂ ਮੇਰੇ ਹੋ, ਮੈਂ ਵੀ ਤਾਂ ਫਿਰ ਤੁਹਾਡੀ ਹਾਂ। ਨਾਲੇ ਤੁਸੀਂ ਤੁਸੀਂ ਤਾਂ ਨਾ ਮੇਰੇ ਦਿਲ 'ਚ ਵੱਸਦੇ ਹੋ।
ਯਾਰ ਮੈਨੂੰ ਤਾਂ ਕਦੇ ਕਦੇ ਐਂ ਲੱਗਦਾ ਹੁੰਦਾ ਵੀ ਜਿਵੇਂ ਮੇਰੇ ਕਨੈਕਸ਼ਨ ਮੇਰੇ ਘਰ ਵਾਲੀ ਨਾਲ ਗਲਤ ਮਿਲ ਗਏ ਹੋਣ। ਮੇਰੇ ਘਰ ਵਾਲੀ ਤਾਂ ਤੂੰ ਹੋਣੀ ਚਾਹੀਦੀ ਸੀ। ਧਰਮ ਨਾਲ ਜ਼ਿੰਦਗੀ ਜਿਉਣ ਦਾ ਸਵਾਦ ਆ ਜਾਂਦਾ, ਕਿਉਂਕਿ ਮੈਂ ਤੇਰੇ ਨਾਲ ਖੁਸ਼, ਤੂੰ ਮੇਰੇ ਨਾਲ ਖੁਸ਼।
ਜ਼ਰੂਰੀ ਨਹੀਂ ਹੁੰਦਾ ਵੀ ਵਿਆਹ ਕਰਾ ਕੇ ਇੱਕ ਹੋਇਆ ਜਾਵੇ। ਨਾਲੇ ਤੁਸੀਂ ਐਂ ਦੇਖੋ, ਜਿੰਨਾ ਪਿਆਰ ਆਪਣੇ 'ਚ ਹੋਣਾ, ਐ ਨਹੀਂ ਪਤਾ ਇੰਨਾ ਪਿਆਰ ਫਿਰ ਹੁੰਦਾ ਹੀ ਨਾ।
<laughs> ਗੱਲ ਤੇਰੀ ਸਹੀ ਹੈ, ਇਹ ਨਹੀਂ ਪਤਾ ਮੇਰੇ ਘਰ ਵਾਲੀ ਵਾਂਗ ਤੂੰ ਵੀ ਮੇਰੇ ਨਾਲ ਲੜੀ ਜਾਂਦੇ।
ਅੱਛਾ,
ਉਹ ਵੈਸੇ ਮਜ਼ਾਕ ਕਰਦਾ।
ਤੁਹਾਨੂੰ ਬੜਾ ਗੱਲ ਗੱਲ ਤੇ ਯਾਦ ਆਉਂਦੀ ਆ।
ਉਹ ਨਹੀਂ ਯਾਰ, ਤੂੰ ਗੁੱਸਾ ਕਰ ਗਈ।
ਚਲੋ ਗੱਲਾਂ ਨੂੰ ਛੱਡੋ, ਆਹ ਮੌਸਮ ਦੇਖਿਓ ਨਾ, ਵੈਦਰ ਕਿੰਨਾ ਚੇਂਜ ਹੋ ਗਿਆ ਆਪਣੇ ਵੱਲ। ਠੰਡੇ ਏਰੀਏ ਚੱਲੀਏ?
ਚੱਲ
ਪੁੱਛ ਤਾਂ ਲਓ ਪਹਿਲਾਂ ਕਿੱਥੇ।
ਜਿੱਥੇ ਕਹੇਂਗੇ ਆਪਾਂ ਉੱਥੇ ਹੀ ਚੱਲਾਂਗੇ, ਪੁੱਛਣ ਦੀ ਕੀ ਲੋੜ ਆ?
ਅਹ ਤੁਸੀਂ ਐਂ ਦੱਸੋ, ਆਪਾਂ ਸ਼ਿਮਲੇ ਚੱਲੀਏ ਜਾਂ ਡਲਹੌਜ਼ੀ ਚੱਲੀਏ?
ਦੇਖ ਯਾਰ, ਡਲਹੌਜੀ ਤਾਂ ਦੂਰ ਆ, ਤੈਨੂੰ ਪਤਾ ਜੇ ਗਏ ਤਾਂ ਦਿਨ ਕਈ ਲੱਗ ਜਾਣਗੇ। ਆਪਾਂ ਸ਼ਿਮਲੇ ਚੱਲਦੇ ਆਂ।
ਪੱਕਾ?
ਪੱਕਾ।
ਬਸ ਫਿਰ ਮੈਂ ਨਾ ਕਿੰਨੇ ਦਿਨਾਂ ਦੀ ਸੋਚੀ ਜਾਂਦੀ ਸੀ ਵੀ ਤੁਹਾਡੇ ਨਾਲ ਗੱਲ ਕਰੂੰਗੀ ਸ਼ਿਮਲੇ ਜਾਣ ਦੀ, ਪਰ ਮੈਨੂੰ ਐਂ ਸੀ ਕਿਤੇ ਤੁਸੀਂ ਮਨਾ ਨਾ ਕਰ ਦਿਓ।
ਉਹ ਨਹੀਂ ਯਾਰ, ਮੈਂ ਤਾਂ ਆਪ ਚਾਹੁੰਦਾ ਸੀ ਵੀ ਆਪਾਂ ਨਾ ਇਸ ਦੁਨੀਆ ਤੋਂ ਥੋੜਾ ਦੂਰ ਰਹੀਏ, ਚਾਹੇ ਦੋ ਚਾਰ ਦਿਨ ਹੀ ਖੁੱਲ੍ਹ ਕੇ ਇੰਜੋਏ ਕਰੀਏ। ਨਾਲੇ ਯਾਰ ਘਰ ਦੇ ਕਲੇਸ਼ ਤੋਂ ਨਾ ਮੈਂ ਵੀ ਅੱਕਿਆ ਪਿਆ, ਮੈਨੂੰ ਐ ਨਾ ਵੀ ਚਾਰ ਦਿਨ ਵਧੀਆ ਲੰਘਣ ਆਪਣੇ।
ਬਸ ਫਿਰ ਕਰ ਲਓ ਤਿਆਰੀ, ਨਾਲੇ ਵੈਸੇ ਵੀ ਮੈਂ ਤਾਂ ਤੁਹਾਡੇ ਨਾਲ ਆ, ਜਦ ਤੁਸੀਂ ਕਹੋਗੇ ਉਦੋਂ ਚੱਲਾਂਗੇ ਫਿਰ ਸ਼ਿਮਲੇ ਬਰਫ਼ 'ਚ।
ਚੱਲ ਫਿਰ ਐਂ ਵੀ ਦੱਸ ਦੇ, ਚੱਲੀਏ ਕਿਹੜੀ ਤਰੀਕ ਨੂੰ, ਕੱਢਦੇ ਸ਼ੁਭ ਮਹੂਰਤ ਕੋਈ।
ਮਹੂਰਤ ਤਾਂ ਕੱਢਿਆ ਹੀ ਪਿਆ, ਤੁਹਾਨੂੰ ਪਤਾ ਮੈਂ ਤਾਂ ਨਾ ਵੈਦਰ ਵੀ ਚੈੱਕ ਕਰ ਲਿਆ, ਬਾਰਾਂ ਤਰੀਕ ਨੂੰ ਨਾ ਉੱਥੇ ਸਨੋ ਪੈਣੀ ਆ, ਬਰਫ਼, ਆਏ ਹਾਏ।
ਅੱਛਾ ਜੀ, ਪਹਿਲਾਂ ਹੀ ਪਲਾਨ ਕਰ ਰੱਖਿਆ ਸੀ ਹੈਂ।
ਹਾਂਜੀ, ਉਹ ਤੁਹਾਡੇ ਨਾਲ ਹੀ ਗੱਲ ਕਰਨੀ ਰਹਿੰਦੀ ਸੀ, ਪਲਾਨ ਤਾਂ ਮੈਂ ਪਹਿਲਾਂ ਹੀ ਕਰ ਰੱਖਿਆ ਸੀ।
ਚੱਲ ਵਧੀਆ ਕਰਿਆ। ਨਾਲੇ ਐਂ ਕਰੀ, ਜਿਹੜੇ ਨਵੇਂ ਸੂਟ ਸਮਾਏਗੀ ਨਾ ਸਾਰੇ ਪੈਕ ਕਰ ਲਏ।
ਬਸ ਠੀਕ ਹੈ, ਨਵੇਂ ਸੂਟ, ਸੋਹਣੀਆਂ ਸੋਹਣੀਆਂ ਡਰੈਸਾਂ।
ਹਾਂ,
ਹਮ, ਹੁਣ ਮੇਰੀ ਗੱਲ ਸੁਣ ਲਓ, ਬਾਰਾਂ ਤਰੀਕ ਫਾਈਨਲ ਹੈ।
ਉਹ ਫਾਈਨਲ ਆ, ਫਾਈਨਲ ਆ, ਫਾਈਨਲ ਆ।
ਬਸ ਠੀਕ ਹੈ, ਚਲੋ।
ਚੱਲੀਏ ਫਿਰ ਹੁਣ? ਚੱਲ ਆ, ਬੈਠ ਕਰ, ਬੈਠੋ।
ਚਲੋ ਫਿਰ।
ਪਾਣੀ ਲਿਆ ਪੁੱਤ।
ਲਿਆਉਣੀ ਆ ਬਾਪੂ ਜੀ। ਹਲੋ ਬਾਪੂ ਜੀ ਪਾਣੀ।
ਕੀ ਗੱਲ ਪੁੱਤ, ਅੱਜ ਬਹੁਤ ਖੁਸ਼ ਆ?
ਬਾਪੂ ਜੀ ਗੱਲ ਹੀ ਖੁਸ਼ੀ ਵਾਲੀ ਹੈ, ਖੁਸ਼ ਹੋਣਾ ਤਾਂ ਮੇਰਾ ਬਣਦਾ।
ਅੱਛਾ ਪੁੱਤ, ਦੱਸ ਫਿਰ ਕੀ ਗੱਲ ਹੈ ਜੀ?
ਦੱਸ ਦਿੰਨੀ ਆ ਬਾਪੂ ਜੀ, ਪਹਿਲਾਂ ਇਹਨਾਂ ਨੂੰ ਆ ਜਾਣ ਦਿਓ, ਫਿਰ ਇਕੱਠਿਆਂ ਦੱਸੂੰਗੀ ਤੁਹਾਨੂੰ। ਬਾਪੂ ਜੀ ਐਂ ਕਰਿਓ, ਇਹਨਾਂ ਨੂੰ ਫੋਨ ਕਰਕੇ ਦੇਖਿਓ ਵੀ ਛੇਤੀ ਆ ਜਾਣਗੇ ਘਰੇ।
ਠੀਕ ਆ ਪੁੱਤ, ਮੈਂ ਦੇਖਦਾ ਫੋਨ ਕਰਕੇ। ਆ ਲੈ, ਉਹ ਆ ਗਿਆ।
ਕਿੰਨੇ ਬੜੇ ਖੁਸ਼ ਆ ਬਾਪੂ, ਕੀ ਲੱਭ ਗਿਆ ਤੁਹਾਨੂੰ?
ਉਹ ਚੱਲ ਵਧੀਆ, ਤੂੰ ਵੀ ਟਾਈਮ ਨਾਲ ਆ ਗਿਆ। ਅੱਜ ਤਾਂ ਤੈਨੂੰ ਉਡੀਕ ਰਹੀ ਸੀ, ਬਹੂ ਨੇ ਕੋਈ ਗੱਲ ਕਰਨੀ ਤੇਰੇ ਨਾਲ। ਦੱਸ ਪੁੱਤ।
ਅੱਛਾ ਬਾਪੂ ਜੀ, ਇਹੋ ਜਿਹੀ ਕਿਹੜੀ ਗੱਲ ਹੋ ਗਈ ਜਿਹਦੇ ਪਿੱਛੇ ਤੁਸੀਂ ਮੈਨੂੰ ਉਡੀਕ ਰਹੇ ਸੀ?
ਜੀ ਪੇਕਿਓ ਮੰਮੀ ਜੀ ਦਾ ਫੋਨ ਆਇਆ ਸੀ, ਉਹ ਕਹਿੰਦੇ ਮੇਰੇ ਭਾਈ ਵਾਸਤੇ ਰਿਸ਼ਤਾ ਦੇਖਣ ਜਾਣਾ ਆਪਾਂ ਨੇ, ਉਹ ਕਹਿੰਦੇ ਤੁਸੀਂ ਸਾਰਾ ਟੱਬਰ ਆਇਓ।
ਚੱਲ ਜਾ ਆਵਾਂਗੇ, ਕੋਈ ਨਹੀਂ। ਪਰ ਐਂ ਦੱਸ, ਜਾਣਾ ਕਦੋਂ ਆ?
ਜੀ ਆਹੀ ਮਹੀਨੇ ਦੀ ਬਾਰਾਂ ਤਰੀਕ ਨੂੰ।
ਬਾਰਾਂ ਨੂੰ?
ਹਾਂਜੀ ਬਾਰਾਂ ਨੂੰ।
ਐਸੇ ਬਾਰਾਂ ਨੂੰ?
ਹਾਂਜੀ ਹਾਂ।
ਮੈਂ ਨਹੀਂ ਜਾ ਸਕਦਾ ਇਸ ਵਾਰਾਂ ਨੂੰ।
ਕਿਉਂ ਤੂੰ ਕਦੋਂ ਨਹੀਂ ਜਾ ਸਕਦਾ ਵੀ?
ਕਿਉਂ?
ਮੈਂ ਨਹੀਂ ਜਾ ਸਕਦਾ ਬਾਪੂ ਤੇ।
ਉਹ ਕਿਉਂ ਨਹੀਂ ਜਾ ਸਕਦਾ?
ਮੈਨੂੰ ਤਾਂ ਜ਼ਰੂਰੀ ਕੰਮ ਆ ਕੋਈ।
ਉਹ ਇਹੋ ਜਿਹਾ ਕਿਹੜਾ ਜ਼ਰੂਰੀ ਕੰਮ ਆ?
ਮੈਂ ਮੇਰੇ ਦੋਸਤ ਨਾਲ ਜਾਣਾ।
ਦੋਸਤ ਜ਼ਰੂਰੀ ਹੈ ਕਿ ਰਿਸ਼ਤੇਦਾਰ ਜ਼ਰੂਰੀ ਨੇ? ਓਏ
ਦੋਸਤ ਵੀ ਜ਼ਰੂਰੀ ਨੇ।
ਕੰਮ ਵੀ ਹੋਣਾ ਕੋਈ।
ਉਹਦੇ ਨਾਲ ਮੈਂ ਕਚਹਿਰੀ ਜਾਣਾ।
ਕਿਉਂ, ਕਚਹਿਰੀ 'ਚ ਤੇਰੀ ਗਵਾਹੀ ਹੈਗਾ ਉੱਥੇ?
ਹਾਂ, ਮੇਰੀ ਗਵਾਹੀ ਹੈਗੀ।
ਲੈ ਉਹਨੂੰ ਕਹਿ ਤਰੀਕ ਅੱਗੇ ਪਾ ਲੈਣਾ ਆਪਣੀ।
ਲੈ ਕਮਾਲ ਕਰਦਾ ਬਾਪੂ, ਉਹ ਤਰੀਕ ਅੱਗੇ ਕਿਵੇਂ ਪਾ ਲੈਣਗੇ?
ਮੈਨੂੰ ਸਭ ਪਤਾ, ਵਕੀਲ ਨੂੰ ਕਹਿ ਕੇ ਆਪੇ ਤਰੀਕ ਅੱਗੇ ਪਾ ਲੈਣਗੇ ਉਹ, ਤਰੀਕ ਹੋਰ ਲੈ ਲੂ ਅਗਲਾ, ਪਰ ਤੂੰ ਉੱਧਰ ਜਾਈਂ।
ਹਾਂਜੀ, ਦੇਖਿਓ, ਮੰਮੀ ਨੇ ਕਿਹਾ ਸਪੈਸ਼ਲ ਵੀ ਸਾਰੇ ਪਰਿਵਾਰ ਨੇ ਆਣਾ।
ਦੇਖ ਮੇਰੀ ਗੱਲ ਸੁਣ, ਮੈਂ ਨਹੀਂ ਜਾ ਸਕਦਾ। ਜੇ ਤੁਸੀਂ ਮੈਨੂੰ ਬੁਲਾਉਣਾ ਨਾ, ਤੇਰੀ ਮੰਮੀ ਨੂੰ ਕਹਿ ਦੇ ਵੀ ਤਰੀਕ ਚੇਂਜ ਕਰ ਲੈਣ।
ਜੀ ਹੁਣ ਤਰੀਕ ਕਢਵਾਈ ਸੀ, ਬਾਰਾਂ ਤਰੀਕ ਹੀ ਨਿਕਲੀ ਆ।
ਉਹ ਤੂੰ ਮੈਨੂੰ ਹੁਣ ਦੱਸ ਰਹੀ ਆ, ਮੇਰੇ ਦੋਸਤ ਨੇ ਮੈਨੂੰ ਹਫ਼ਤਾ ਪਹਿਲਾਂ ਕਹਿਤਾ ਵੀ ਆਪਾਂ ਨਾ ਬਾਰਾਂ ਨੂੰ ਜਾਣਾਗਾ।
ਜੀ
ਉਹ ਤੂੰ ਆਪਣੇ ਦੋਸਤ ਨੂੰ ਮਾਰ ਗੋਲੀ, ਤੂੰ ਮੁੰਡੇ ਤੇ ਮੰਗਣੇ ਤੇ ਜਾਈਂ ਇੱਧਰ। ਨਾਲੇ ਹੁਣ ਤੇਰੇ ਬਿਨਾਂ ਕੀ ਕਰਨਗੇ ਉਹ? ਕੱਲਾ ਕੱਲਾ ਪ੍ਰਾਹੁਣਾ ਤੂੰ ਉਹਨਾਂ ਦਾ, ਆਲੇ ਠੀਕ ਲਿਆਉਣੇ ਤੈਨੂੰ।
ਨਾਲੇ ਜੀ ਤੁਹਾਡੇ ਬਿਨਾਂ ਤਾਂ ਸਾਰੇ ਕਾਰਜ ਅਧੂਰੇ ਨੇ ਉਹਨਾਂ ਦੇ।
ਉਹ ਨਾਲੇ ਉਹ ਕੁੜੀ ਨੂੰ ਪੁੱਛਣਗੇ ਆਪਣੀ ਨੂੰ ਵੀ ਪ੍ਰਾਹੁਣਾ ਕਦੋਂ ਨਹੀਂ ਆਇਆ, ਇਹ ਕੀ ਜਵਾਬ ਦਊ ਫਿਰ ਉਹ?
ਉਹ ਕਹਿ ਦੂਗੀ ਮੈਨੂੰ ਕੰਮ ਸੀ। ਦੇਖ ਬਾਪੂ, ਮੈਥੋਂ ਤਾਂ ਨਹੀਂ ਜਾਇਆ ਜਾਂਦਾ, ਨਾਲੇ ਜੇ ਤੈਨੂੰ ਜ਼ਰੂਰੀ ਆ ਨਾ, ਤੂੰ ਬਾਪੂ ਨਾਲ ਲੈ ਜਾ, ਤੁਸੀਂ ਦੋਹੇ ਜਾਣੇ ਜਾਇਓ।
ਉਹ ਮੈਂ ਆਪਣੀ ਥਾਂ ਜਾਊਂ, ਤੂੰ ਆਪਣੀ ਥਾਂ ਜਾਏਗਾ, ਨਾਲੇ ਮੇਰੇ ਬਿਨਾਂ ਤਾਂ ਸਰ ਵੀ ਜਾਊ, ਪਰ ਤੇਰੇ ਬਿਨਾਂ ਨਹੀਂ ਸਰਨਾ, ਸਮਝ ਗਿਆ?
ਮੈਂ ਨਹੀਂ ਜਾਣਾ ਬਾਪੂ, ਸਰੇ ਭਾਵੇਂ ਨਾ ਸਰੇ, ਇਹ ਤੁਸੀਂ ਦੇਖ ਲਓ।
ਕਮਾਲ ਆ ਤੇਰੇ ਲਈ।
ਹਾਂ ਦੇਖ ਲਓ ਬਾਪੂ ਜੀ, ਮਿੰਟਾਂ 'ਚ ਜਵਾਬ ਦੇ ਕੇ ਵਗ ਗਏ।
ਮੈਨੂੰ ਸਭ ਪਤਾ ਇਹਨੇ ਜਵਾਬ ਕਿਉਂ ਦਿਆ, ਸਭ ਜਾਣਦਾ ਮੈਂ।
ਬਾਪੂ ਜੀ ਮੈਨੂੰ ਤਾਂ ਲੱਗਦਾ ਨਾ ਇਹ ਜਾਣ ਬੁੱਝ ਕੇ ਮੈਨੂੰ ਤੰਗ ਕਰਨਾ ਚਾਹੁੰਦੇ ਨੇ, ਇਹ ਮੈਨੂੰ ਕਦੇ ਖੁਸ਼ ਦੇਖਣਾ ਹੀ ਨਹੀਂ ਚਾਹੁੰਦੇ।
ਕੋਈ ਨਾ ਪੁੱਤ, ਤੂੰ ਦਿਨ ਆਣ ਦੇ, ਮੈਂ ਆਪੇ ਸਮਝਾ ਦੂੰਗਾ ਉਹਨੂੰ, ਤੂੰ ਫਿਕਰ ਨਾ ਕਰ। ਹੂੰ ਆ ਮੁੰਡੇ ਵਾਲੀ ਗੱਲ ਸੱਚੀ ਆ, ਮੈਨੂੰ ਪਤਾ ਕਿਹੜੇ ਦੋਸਤ ਨਾਲ ਜਾਣਾ ਇਹਨੇ।
ਕਿੱਥੇ ਦਿਮਾਗ ਖਰਾਬ ਕੀਤਾ ਯਾਰ ਇਹਨੇ, ਜਦੋਂ ਮਰਜ਼ੀ ਦੇਖ ਲੈ ਕੋਈ ਨਾ ਕੋਈ ਪੰਨਾ ਡਾ ਕੇ ਰੱਖਦੇ ਮੂਹਰੇ।
ਨਾ ਮੈਨੂੰ ਐ ਦੱਸੋ, ਤੁਸੀਂ ਮੇਰੇ ਨਾਲ ਐ ਕਾਹਤੋਂ ਕਰਦੇ ਹੋ? ਮਸਾਂ ਤਾਂ ਮੇਰੇ ਪੇਕੇ ਘਰ ਕੋਈ ਖੁਸ਼ੀ ਦਾ ਦਿਨ ਆਇਆ ਤੇ ਤੁਸੀਂ ਹੋਤੇ ਵੀ ਨੰਨਾ ਮਾਰਤਾ।
ਉਹ ਫਿਰ ਮੈਂ ਕਿਹੜਾ ਕਹਿੰਦਾ ਵੀ ਖੁਸ਼ੀਆਂ ਨਾ ਆਉਣ, ਨਾਲੇ ਮੈਂ ਕਿਹੜਾ ਨੰਨਾ ਮਾਰ ਰਿਹਾ। ਮੈਨੂੰ ਤਾਂ ਜ਼ਰੂਰੀ ਕੰਮ ਆ ਬਾਰਾਂ ਤਰੀਕ ਨੂੰ। ਮੈਂ ਤਾਂ ਐਂ ਕਿਹਾ ਵੀ ਤੁਸੀਂ ਡੇਟ ਚੇਂਜ ਕਰ ਲਓ। ਜੇ ਤੁਸੀਂ ਮੈਨੂੰ ਬੁਲਾਉਣਾਗਾ, ਡੇਟ ਨਹੀਂ ਚੇਂਜ ਕਰ ਸਕਦੇ?
ਜੀ ਮੇਰੀ ਗੱਲ ਸੁਣੋ, ਦਿਨ ਕਢਵਾਇਆ ਹੋਇਆ ਉਹ ਥੋੜੀ ਨਾ ਹੁਣ ਬਦਲ ਜੂਗਾ, ਸਾਰੀ ਤਿਆਰੀਆਂ ਵਿਆਰੀਆਂ ਹੋਈਆਂ ਪਈਆਂ ਨੇ।
ਉਹ ਫਿਰ ਮੈਂ ਵੀ ਤਾਂ ਮੇਰੇ ਦੋਸਤ ਨੂੰ ਹਾਂ ਕਰੀ ਬੈਠਾ।
ਜੇ ਅੱਜ ਉਹਦੇ ਨਾਲ ਮੈਂ ਨਾ ਖੜਿਆ, ਕੱਲ ਨੂੰ ਮੇਰੇ ਨਾਲ ਖੜ ਜਾਊਗਾ? ਨਹੀਂ ਖੜਦਾ। ਤੂੰ ਤਾਂ ਯਾਰ ਆਪਣੀ ਜਿੱਦ ਤੇੜੀ ਹੋਈ ਆ, ਮੇਰੀ ਤਾਂ ਗੱਲ ਨਹੀਂ ਸਮਝਦੀ।
ਨਾ ਮੇਰੇ ਕਰਕੇ ਤੁਸੀਂ ਜਵਾਬ ਨਹੀਂ ਦੇ ਸਕਦੇ। ਤੁਹਾਨੂੰ ਵੀ ਪਤਾ ਅੱਜ ਤੱਕ ਮੈਂ ਕੋਈ ਮੰਗ ਨਹੀਂ ਰੱਖੀ ਤੁਹਾਡੇ ਅੱਗੇ, ਨਾ ਮੈਂ ਕਦੇ ਕੋਈ ਕੱਪੜਾ ਮੰਗਿਆ, ਨਾ ਮੈਂ ਕਿਤੇ ਆਉਣ ਜਾਣ ਨੂੰ ਕਿਹਾ। ਸਿਰਫ ਇੱਕੋ ਹੀ ਚੀਜ਼ ਕਹੀ ਹੈ ਵੀ ਮੇਰੇ ਨਾਲ ਮੇਰੇ ਭਾਈ ਦੇ ਸ਼ਗਨ ਤੇ ਵਗ ਜਾਓ। ਤੁਸੀਂ ਉਹ ਵੀ ਨਹੀਂ ਕਰ ਸਕਦੇ। ਮੰਨ ਜੋ ਦੇਖਿਓ ਹੈ, ਕਾਹਨੂੰ ਕਰਦੇ ਹੋ?
ਉਹ ਤੈਨੂੰ ਮੰਗਣ ਦੀ ਕੀ ਲੋੜ ਆ, ਜਦੋਂ ਬਿਨਾਂ ਮੰਗੇ ਸਭ ਕੁਝ ਮਿਲ ਜਾਂਦਾ। ਤੈਨੂੰ ਕੀ ਨਹੀਂ ਮਿਲਦਾ? ਕੱਪੜੇ ਨਹੀਂ ਮਿਲਦੇ, ਖਾਣ ਪੀਣ ਨੂੰ ਨਹੀਂ ਮਿਲਦਾ, ਜਾਂ ਤੈਨੂੰ ਕੁਝ ਹੋਰ ਨਹੀਂ ਮਿਲਦਾ?
ਕਹਿੰਨੀ ਆ ਕਿਸੇ ਚੀਜ਼ ਦੀ ਘਾਟ ਨਹੀਂ, ਪਰ ਤੁਹਾਡੀ ਘਾਟ ਤਾਂ ਹੈਗੀ ਆ। ਹਾਂ, ਤੁਸੀਂ ਦੋ ਬੋਲ ਨਾ ਆ ਚੱਜ ਨਾਲ ਨਹੀਂ ਬੋਲ ਸਕਦੇ ਮੇਰੇ ਨਾਲ, ਹਮੇਸ਼ਾ ਮੈਨੂੰ ਨਾ ਵੱਡੂ ਖਾਣ ਨੂੰ ਪੈਂਦੇ ਹੋ।
ਉਹ ਤੂੰ ਮੇਰਾ ਦਿਮਾਗ ਕਿਉਂ ਖਰਾਬ ਕਰਨ ਲੱਗੀ ਐ? ਤੈਨੂੰ ਵੀਹ ਵਾਰੀ ਕਹਿਤਾ ਮੈਂ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ। ਹੱਦ ਕਰੀ ਜਾਂਦੀ ਆ ਯਾਰ।
ਦੇਖਿਓ ਮੈਂ ਕੀ ਜਵਾਬ ਦੂੰਗੀ ਆਪਦੇ ਮੰਮੀ ਡੈਡੀ ਉਹਨਾਂ ਨੂੰ।
ਕੁਛ ਮਰਜ਼ੀ ਜਵਾਬ ਦੇ, ਮੈਨੂੰ ਨਹੀਂ ਪਤਾ। ਅੱਗੇ ਦਿਮਾਗ ਖਰਾਬ ਕਰਨਾ।
ਮਨ ਸੋ ਦੇਖੀ, ਐ ਕਾਹਤੋਂ ਕਰ ਰਹੇ ਹੋ?
ਤੂੰ ਜਾ ਉੱਧਰ ਜਾ ਕੇ ਕੰਮ ਕਰ ਲੈ ਆਪਣਾ। ਕਮਾਲ ਹੋਈ ਪਈ ਆ ਯਾਰ, ਪਿਆਰ ਨਾਲ ਕੋਈ ਸਮਝਦੀ ਨਹੀਂ ਗੱਲ। ਵੀਹ ਵਾਰੀ ਕਹਿਤਾ, ਜਦੋਂ ਮਰਜ਼ੀ ਕੋਈ ਗੱਲ ਕਰ ਲਾ, ਇਹ ਮੂਡ ਖਰਾਬ ਕਰਕੇ ਰੱਖ ਦਿੰਦੇ ਆ ਪਾਗਲ ਜੀ। ਨਾਲੇ ਜੇ ਮੈਂ ਤੇਰੇ ਨਾਲ ਵਗ ਗਿਆ ਬਾਹਰਾਂ ਨੂੰ, ਤਾਂ ਫਿਰ ਉਹਦੇ ਨਾਲ ਸ਼ਿਮਲੇ ਕਿਵੇਂ ਜਾਊਂਗਾ? ਤੇਰੇ ਨਾਲ ਤਾਂ ਰੋਜ਼ ਦਿਮਾਗ ਖਰਾਬ ਕਰਦਾ ਆ। ਤੇਰੇ ਕਲੇਸ਼ ਤੋਂ ਬਚਣ ਦਾ ਮਾਰਾ ਤਾਂ ਮੈਂ ਸ਼ਿਮਲੇ ਜਾ ਰਿਹਾ ਵੀ ਦੋ ਦਿਨ ਸੁੱਖ ਦੇ ਲੰਘ ਜਾਣਾ। ਤੂੰ ਭੁੱਲ ਜਾ, ਤੇਰੇ ਨਾਲ ਤੇਰੇ ਭਾਈ ਦੇ ਵਿਆਹ ਤੇ ਤਾਂ ਨਹੀਂ ਜਾਂਦਾ, ਸ਼ਿਮਲੇ ਜ਼ਰੂਰ ਵਗ ਜਾ।